Congress party, Congress party.
ਦੇਸ਼ ਦੇ ਪ੍ਰਧਾਨ ਮੰਤਰੀ ਕਦੇ-ਕਦੇ ਗੱਲ ਕਰਦੇ ਆ ਕਿ ਮੈਂ ਯੂਕਰੇਨ ਦੀ ਲੜਾਈ ਬੰਦ ਕਰਵਾਤੀ, ਪੇਪਰ ਲੀਕ ਤਾਂ ਹਿੰਦੁਸਤਾਨ ਚੋਂ ਬੰਦ ਨਹੀਂ ਹੋਇਆ। ਤਾਂ ਸੀਬੀਆਈ ਵੀ ਏਜੰਸੀ ਹੈ ਜਿਹੜੀ, ਉਹ ਉਹਨਾਂ ਦੇ ਅੰਡਰ ਹੈ। ਜਨਤਾ ਨੂੰ ਜਾਂ ਦੇਸ਼ ਦੇ ਲੋਕਾਂ ਨੂੰ ਇਨਸਾਫ ਦੀ ਕੋਈ ਉਮੀਦ ਨਹੀਂ ਹੈ। ਤਾਂ ਐਂਟੀ ਨੈਸ਼ਨਲਿਸਟ ਇਹ ਨਹੀਂ ਹੈ, ਇਹਨਾਂ ਲੋਕਾਂ ਤੇ ਐਨਐਸਏ ਲੱਗਣਾ ਚਾਹੀਦਾ ਹੈ।
ਪੂਰੇ ਦੇਸ਼ ਭਰ ਦੇ ਵਿੱਚ ਪੰਜਾਬ Congress ਦੇ ਨਾਲ ਹੀ ਪੂਰੀ Congress ਦੇ ਵੱਲੋਂ NEET ਦੇ ਐਗਜ਼ਾਮ ਨੂੰ ਲੈ ਕੇ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਪ੍ਰਧਾਨ Raja Warring ਦੀ ਅਗਵਾਈ ਦੇ ਵਿੱਚ ਇਹ ਪ੍ਰਦਰਸ਼ਨ ਜਿਹੜਾ ਹੈ ਉਹ ਲਗਾਤਾਰ ਜਾਰੀ ਹੈ। ਸਾਡੇ ਨਾਲ ਪ੍ਰਧਾਨ Raja Warring ਮੌਜੂਦ ਆ, ਗੱਲਬਾਤ ਕਰਾਂਗੇ। ਸਰ, ਲਗਾਤਾਰ ਪ੍ਰਦਰਸ਼ਨ ਜਾਰੀ ਹੈ। ਐਮਪੀ ਬਣਨ ਤੋਂ ਪਹਿਲਾਂ ਹੀ ਵਿਦਿਆਰਥੀਆਂ ਦੇ ਪੱਖ ਦੇ ਵਿੱਚ ਆਉਣਾ ਪੈ ਗਿਆ, ਪਾਰਲੀਮੈਂਟ ਤੋਂ ਪਹਿਲਾਂ ਮੁੱਦਾ ਫਿਰ ਜ਼ਮੀਨ ਤੇ ਉਠਾਉਣਾ ਪੈ ਗਿਆ।
ਹਾਂ ਬਿਲਕੁਲ ਜੀ, ਬਹੁਤ ਵੱਡਾ ਮੁੱਦਾ ਹੈ। ਮੈਨੂੰ ਲੱਗਦਾ ਕਿ 23.5 ਲੱਖ ਨੌਜਵਾਨਾਂ ਨਾਲ ਜੁੜਿਆ ਹੋਇਆ ਮੁੱਦਾ ਹੈ। ਸੋ ਇਸ ਕਰਕੇ ਪੂਰੇ ਦੇਸ਼ ਭਰ ਦੇ ਵਿੱਚ Congress ਪਾਰਟੀ ਨੇ ਫੈਸਲਾ ਕੀਤਾ ਹੈ ਕਿ ਅਸੀਂ ਜਿਹੜਾ ਨੌਜਵਾਨ ਹੈ, ਕਿਉਂਕਿ ਇਸ ਨੌਜਵਾਨ ਇਸ ਦੇਸ਼ ਦਾ ਭਵਿੱਖ ਨੇ, ਔਰ ਜਿਸ ਪ੍ਰਕਾਰ ਉਹ 3-3 ਸਾਲ ਇਹ ਤਿਆਰੀ ਕਰਦੇ ਆ, 10ਵੀਂ ਤੋਂ ਬਾਅਦ ਹੀ ਤਿਆਰੀ ਕਰਨ ਲੱਗ ਪੈਂਦੇ ਹੈ ਔਰ 12ਵੀਂ ਤੋਂ ਬਾਅਦ ਇਹ NEET ਦਾ ਐਗਜ਼ਾਮ ਦਿੰਦੇ ਹੈ। ਔਰ ਮੇਰਾ ਖਿਆਲ 24 ਘੰਟਿਆਂ ਚੋਂ 18-18, 19-19 ਘੰਟੇ ਉਹ ਪੜ੍ਹ ਕੇ ਤਿਆਰੀ ਕਰਦੇ ਹੈ ਔਰ ਫਿਰ ਪਤਾ ਲੱਗਦਾ ਹੈ ਕਿ ਜਦੋਂ ਐਗਜ਼ਾਮ ਦੇਣ ਲੱਗ ਜਾਂਦੇ ਹੈ ਤਾਂ ਜੀ ਐਗਜ਼ਾਮ ਜਿਹੜਾ ਉਹ ਲੀਕ ਹੋ ਗਿਆ। ਸਾਰੀ ਉਹਨਾਂ ਦੀ ਮਿਹਨਤ ਜਾਇਆ ਜਾਂਦੀ ਹੈ। ਮਾਂ ਪਿਓ ਪਤਾ ਨਹੀਂ ਕਿਸ ਤਕਲੀਫਾਂ ਦੇ ਨਾਲ ਉਹਨਾਂ ਨੂੰ ਤਿਆਰੀ ਕਰਾਉਂਦਾ ਹੈ। ਸੋ ਮੇਰਾ ਖਿਆਲ ਮਗਰਲੇ 5 ਸਾਲਾਂ 'ਚ 41 ਪੇਪਰ ਹਿੰਦੁਸਤਾਨ ਸਰਕਾਰ ਦੇ ਅੰਦਰ ਵੱਖ-ਵੱਖ ਅਲੱਗ-ਅਲੱਗ ਚੀਜ਼ਾਂ ਦੇ ਲੀਕ ਹੋ ਚੁੱਕੇ ਹੈ। ਜਿਹੜੇ ਹਿੰਦੁਸਤਾਨ ਜਿਹੜਾ ਦੇਸ਼ ਦੇ ਪ੍ਰਧਾਨ ਮੰਤਰੀ ਕਦੇ-ਕਦੇ ਗੱਲ ਕਰਦੇ ਆ ਕਿ ਮੈਂ ਯੂਕਰੇਨ ਦੀ ਲੜਾਈ ਬੰਦ ਕਰਵਾਤੀ, ਪੇਪਰ ਲੀਕ ਤਾਂ ਹਿੰਦੁਸਤਾਨ ਚੋਂ ਬੰਦ ਨਹੀਂ ਹੋਇਆ। ਔਰ ਮੇਰਾ ਖਿਆਲ ਦੇਸ਼ ਦੇ ਪ੍ਰਧਾਨ ਮੰਤਰੀ ਦਾ ਔਰ ਸਰਕਾਰ ਦਾ ਕੋਈ ਵੀ ਇਹਦੇ ਤੇ ਪੁਖਤਾ ਬਿਆਨ ਨਹੀਂ ਹੈ। ਇਹ ਕਹਿ ਦਿੱਤਾ ਗਿਆ ਕਿ ਸੀਬੀਆਈ ਨੂੰ ਇਨਕੁਆਇਰੀ ਦੇਵਾਂਗੇ, ਪਰ ਮੈਨੂੰ ਲੱਗਦਾ ਸੀਬੀਆਈ ਵੀ ਏਜੰਸੀ ਹੈ ਜਿਹੜੀ, ਉਹ ਉਹਨਾਂ ਦੇ ਅੰਡਰ ਹੈ। ਜਨਤਾ ਨੂੰ ਜਾਂ ਦੇਸ਼ ਦੇ ਲੋਕਾਂ ਨੂੰ ਇਨਸਾਫ ਦੀ ਕੋਈ ਉਮੀਦ ਨਹੀਂ ਹੈ। ਸਾਡੀ ਇਹ ਮੰਗ ਹੈ, ਅੱਜ ਅਸੀਂ ਦੇਸ਼ ਭਰ ਦੇ ਵਿੱਚ ਇਸੇ ਤਰ੍ਹਾਂ ਦੇ ਪ੍ਰਦਰਸ਼ਨ ਕਰ ਰਹੇ ਹਾਂ। ਸਾਡੀ ਮੰਗ ਹੈ ਕਿ ਸੁਪਰੀਮ ਕੋਰਟ ਦੇ ਸਿਟਿੰਗ ਜੱਜ ਦੇ ਤਹਿਤ ਨੀਚੇ ਦੇਖ ਰੇਖ ਦੇ ਥੱਲੇ ਇਹਦੀ ਜਿਹੜੀ ਮੈਨੂੰ ਲੱਗਦਾ ਇਨਕੁਆਰੀ ਹੋਣੀ ਚਾਹੀਦੀ ਹੈ, ਤਾਂ ਜੋ ਕੋਈ ਨਾ ਕੋਈ ਤਾਂ ਜਵਾਬਦੇਹੀ ਬਣੇ।
ਵੜਿੰਗ ਸਾਹਿਬ, ਪਹਿਲਾ ਮੁੱਦਾ ਚੁੱਕਿਆ ਹੈ ਤੁਸੀਂ ਜ਼ਮੀਨ ਤੇ ਰਹਿ ਕੇ, ਤੇ ਇਸ ਤੋਂ ਬਾਅਦ ਤੁਸੀਂ ਦੇਖਿਆ ਜਾਵੇ ਤਾਂ ਹੁਣ ਸਭ ਤੋਂ ਵੱਡੀ ਪੰਚਾਇਤ ਦੇ ਹਿੱਸਾ ਬਣ ਚੁੱਕੇ ਹੋ, ਉੱਥੇ ਜਾ ਕੇ ਵੀ ਇਹ ਮੁੱਦੇ ਨੂੰ ਚੁੱਕੋਗੇ?
ਬਿਲਕੁਲ, ਇਸ ਤਰ੍ਹਾਂ ਦੇ ਬਹੁਤ ਸਾਰੇ ਮੁੱਦੇ ਹੋਣਗੇ, ਆਪੋਜੀਸ਼ਨ ਲੀਡਰ ਸਾਡੇ ਹੋਣਗੇ, ਫਿਰ ਉੱਥੇ ਡਿਸਾਈਡ ਕਰਕੇ ਸਾਰੇ ਇਸ਼ੂਸ ਤੇ, ਪੰਜਾਬ ਦੇ ਇਸ਼ੂ ਹੈ, ਦੇਸ਼ ਦੇ ਇਸ਼ੂ ਹੈ, ਇਹਨਾਂ ਤਮਾਮ ਮੁੱਦਿਆਂ ਤੇ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਫਾਰਮਰ ਇਸ਼ੂ ਹੈ, ਡਰੱਗ ਇਸ਼ੂ ਹੈ, ਇਹਨਾਂ ਤਮਾਮ ਇਸ਼ੂਸ ਦੇ ਉੱਤੇ ਗੱਲ ਕਰਾਂਗੇ।
ਉਸ ਦੇ ਨਾਲ ਹੀ ਅੱਜ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਕਿ ਲੱਗਦਾ ਹੈ ਕਿ ਇਸ ਪ੍ਰਦਰਸ਼ਨ ਦਾ ਅਸਰ ਹੋਵੇਗਾ ਬੀਜੇਪੀ ਦੇ ਉੱਤੇ?
ਦੇਖੋ, ਅਸੀਂ ਅਸਰ ਕਿਸੇ ਤੇ ਹੋਵੇ ਨਾ ਹੋਵੇ, ਲੇਕਿਨ ਅਸੀਂ ਅੰਤਿਮ ਸਮੇਂ ਤੱਕ Congress ਪਾਰਟੀ ਇਸ ਮੁੱਦੇ ਦੀ ਲੜਾਈ ਦੇਸ਼ ਭਰ ਦੇ ਵਿੱਚ ਲੜਦੀ ਰਹੇਗੀ, ਜਿੰਨਾ ਚਿਕਰ ਸਾਡੇ ਦੇਸ਼ ਦੇ ਨੌਜਵਾਨਾਂ ਨੂੰ ਇਨਸਾਫ ਨਹੀਂ ਮਿਲਦਾ। ਹੁਣ ਬਹੁਤ ਸਾਰੇ ਜਿਹੜੇ ਤਿਆਰੀ ਕਰਕੇ ਗਏ ਸਨ, ਉਹਨਾਂ ਦੇ ਵੀ ਐਗਜ਼ਾਮ ਕੈਂਸਲ ਹੋ ਜਾਏਗਾ। ਕੀ ਬਣੇਗਾ ਉਹਨਾਂ ਲੋਕਾਂ ਦਾ? ਉਹਨਾਂ ਦਾ ਸਾਲ ਤਾਂ ਖਰਾਬ ਹੋਇਆ ਹੀ ਹੋਇਆ, ਬਹੁਤ ਸਾਰੇ ਲੋਕ ਡਿਪਰੈਸ਼ਨ ਚਲੇ ਗਏ। ਇਹ ਮੈਨੂੰ ਲੱਗਦਾ ਐਂਟੀ ਨੈਸ਼ਨਲਿਸਟ ਇਹ ਨਹੀਂ ਹੈ, ਇਹਨਾਂ ਲੋਕਾਂ ਤੇ NSA ਲੱਗਣਾ ਚਾਹੀਦਾ ਹੈ, ਜਿਨ੍ਹਾਂ ਲੋਕਾਂ ਨੇ ਇਸ ਪ੍ਰਕਾਰ ਦੇ ਹਾਲਾਤ ਬਣਾ ਦਿੱਤੇ ਦੇਸ਼ ਦੇ।
ਕੀ ਲੱਗਦਾ ਹੈ ਕਿ ਵਿਦਿਆਰਥੀਆਂ ਦੇ ਭਵਿੱਖ 'ਚ ਵੀ ਘੋਟਾਲਾ ਹੋਣ ਲੱਗ ਗਿਆ, ਬਾਕੀ ਚੀਜ਼ਾਂ 'ਚ ਨਜ਼ਰ ਆਉਂਦਾ, ਜਿਸ ਤਰ੍ਹਾਂ ਆਉਣ ਵਾਲੇ ਦਿਨਾਂ ਦੇ ਵਿੱਚ ਹਾਲਾਤ ਹੋਰ ਵਿਗੜਨ ਵਾਲੇ ਆ?
ਬਿਲਕੁਲ, ਦੇਸ਼ ਦਾ ਜਿਹੜਾ ਵਿਦਿਆਰਥੀ ਹੈ ਇਸ ਗੱਲ ਤੇ ਨਿਰਾਸ਼ ਹੈ, ਬਹੁਤ ਪਰੇਸ਼ਾਨ ਹੈ।
ਬਹੁਤ ਧੰਨਵਾਦ ਤੁਹਾਡਾ। ਤਾਂ ਬਿਲਕੁਲ ਕਿਤੇ ਨਾ ਕਿਤੇ ਕਹਿ ਸਕਦੇ ਹਾਂ ਕਿ ਅੱਜ Congress ਦੇ ਵੱਲੋਂ ਵੱਡੀ ਗਿਣਤੀ ਦੇ ਵਿੱਚ ਪ੍ਰਦਰਸ਼ਨ ਜਾਰੀ ਹੈ। ਪੂਰੇ ਦੇਸ਼ ਭਰ ਦੇ ਵਿੱਚ ਜਿਹੜਾ ਪ੍ਰਦਰਸ਼ਨ ਹੈ ਉਹ ਚੱਲ ਰਿਹਾ ਹੈ। ਤਾਂ NEET ਦੇ ਐਗਜ਼ਾਮ ਨੂੰ ਲੈ ਕੇ ਲਗਾਤਾਰ ਜਿਹੜੀ ਅੱਜ Congress ਸਾਨੂੰ ਪ੍ਰਦਰਸ਼ਨ ਕਰਦੀ ਨਜ਼ਰ ਆ ਰਹੀ ਹੈ। ਤਾਂ ਦੇਖਣਾ ਹੋਵੇਗਾ ਕਿ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਪ੍ਰਦਰਸ਼ਨਾਂ ਦਾ ਕਿੰਨਾ ਕੁ ਅਸਰ ਜਿਹੜਾ ਆ ਉਹ ਨਜ਼ਰ ਆਉਂਦਾ ਆ। ਵੀਡੀਓ ਜਰਨਲਿਸਟ ਸੰਦੀਪ ਦੇ ਨਾਲ ਇੰਦਰ ਸਿੱਧੂ, ABP Sanjha, ਚੰਡੀਗੜ੍ਹ।